ਪਾਤਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਇੱਕ ਗੀਤ ਦੇ ਦੋ ਬੰਦ ਮੈਂ ਵੀ ਬੋਲ ਦੇਣਾ ਤਰੰਨੁਮ ਦੇ ਰੂਪ 'ਚ, ਤਾਂ ਕਿ ਮੇਰੀ ਵੀ ਇਹਨਾਂ ਗੀਤਕਾਰਾਂ 'ਚ ਹਾਜ਼ਰੀ ਲੱਗ ਜੇ। ਮਿਹਰਬਾਨੀ। ਏਸ ਕਿਨਾਰੇ ਬਲਦਾ ਪੱਤਣ ਹੈ, ਓਸ ਕਿਨਾਰੇ ਠਰਿਆ ਕਣ ਕਣ ਹੈ। ਗਲਾ ਖਰਾਬ ਹੈ, ਪਰ ਬੋਲੂੰਗਾ ਹੁਣ। ਏਸ ਕਿਨਾਰੇ ਬਲਦਾ ਪੱਤਣ ਹੈ, ਓਸ ਕਿਨਾਰੇ ਠਰਿਆ ਕਣ ਕਣ ਹੈ। ਵਿੱਚ ਵਿਚਾਲੇ ਅੱਥਰਾ ਪਾਣੀ ਹੈ, ਹਰ ਯੁੱਗ ਦੀ ਇਹੋ ਦਰਦ ਕਹਾਣੀ ਹੈ। ਏਸ ਕਿਨਾਰੇ, ਏਸ ਕਿਨਾਰੇ ਕੱਚੀਆਂ ਤੰਦਾਂ ਨੇ, ਓਸ ਕਿਨਾਰੇ ਰੂਹ ਦੀਆਂ ਗੰਢਾਂ ਨੇ। ਵਿੱਚ ਵਿਚਾਲੇ ਉਲਝੀ ਤਾਣੀ ਹੈ, ਹਰ ਯੁੱਗ ਦੀ ਇਹੋ ਦਰਦ ਕਹਾਣੀ ਹੈ। ਇੱਕ ਬੰਦ ਹੋਰ। ਏਸ ਕਿਨਾਰੇ ਤਿਲਕਣ ਬਾਜ਼ੀ ਹੈ, ਓਸ ਕਿਨਾਰੇ ਰੂਹ ਦਾ ਮਾਜ਼ੀ ਹੈ। ਤੇ ਵਿੱਚ ਵਿਚਾਲੇ ਆਉਣੀ ਜਾਣੀ ਹੈ, ਹਰ ਯੁੱਗ ਦੀ ਇਹੋ ਦਰਦ ਕਹਾਣੀ ਹੈ। ਹਰ ਯੁੱਗ ਦੀ ਇਹੋ ਦਰਦ ਕਹਾਣੀ ਹੈ। ਮਿਹਰਬਾਨੀ, ਹਾਜ਼ਰੀ ਦੇ ਲਈ ਬਹੁਤ ਧੰਨਵਾਦ।